ਅਸਲਾਮ ਵਾਲੇਕਮ ਵੀਰੋ ਕੀ ਹਾਲ ਚਾਲ ਹੈ ਕੁਝ ਸਿੱਖ ਨਿਹੰਗ ਸਿੰਘ ਤੇ ਬਾਬਾ ਬੰਤਾ ਸਿੰਘ ਜਿਹੜੇ ਰਾਮ ਮੰਦਰ ਬਣਨ ਤੇ ਬੜੇ ਖੁਸ਼ ਹੈ ਤੇ ਹਿੰਦੂਆਂ ਨੂੰ ਵਧਾਈਆਂ ਦੇ ਰਹੇ ਐ ਤੇ ਜਿਹੜੇ ਸਿੱਖਾਂ ਦੇ ਬੰਦੀ ਸਿੰਘ ਹੈਗੇ ਐ ਜਿਹੜੇ ਗੁਰਦੁਆਰਿਆਂ ਦੇ ਉੱਪਰ ਹਿੰਦੂਆਂ ਨੇ ਕਬਜ਼ਾ ਕਰਕੇ ਮੰਦਰ ਬਣਾ ਲਿਆ ਜੇ ਤੁਹਾਡਾ ਇੰਨਾ ਹੀ ਚੰਗਾ ਤਾਲੁਕ ਹੈ ਹਿੰਦੂਆਂ ਨਾਲ ਤੇ ਫਿਰ ਆਪਣੇ ਮੰਦਰ ਜਿਹੜੇ ਐ ਫਿਰ ਆਪਣੇ ਗੁਰਦੁਆਰੇ ਜਿਹੜੇ ਐ ਉਹਨਾਂ ਨੂੰ ਤਾਂ ਆਜ਼ਾਦ ਕਰਵਾ ਲਓ ਬੰਦੀ ਸਿੰਘਾਂ ਨੂੰ ਤਾਂ ਛੁਡਾ ਲਓ ਇੱਕ ਨਿਹੰਗ ਸਿੰਘ ਆਪਣੀ ਕੌਮ ਕੋਲੋਂ ਬੜੇ ਸਖਤ ਸਵਾਲ ਪੁੱਛਣ ਡਿਆ ਵੇ ਤੇ ਹੋਰ ਕੀ ਕੁਝ ਕਹਿਣ ਡਿਆ ਇਹ ਨਿਹੰਗ ਸਿੰਘ ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਨੇ ਆ ਉਹਨੇ ਗੁਰੂ ਰਾਮਦਾਸ ਦੀ ਫੋਟੋ ਲੱਗੀ ਸੀ ਸਟੇਸ਼ਨ ਤੇ ਬਹੁਤ ਵੱਡੀ ਉਹ ਲਾ ਕੇ ਉਹ ਪੰਨੀ ਉੱਤੇ ਉਹਦੇ ਪਿਸ਼ਾਬ ਕੀਤਾ ਉੱਤੇ ਉਹਦੇ ਸਿਕਟਾਂ ਵਿੱਚ ਮੇ ਮਾਰੇ ਤੇ ਅੱਜ ਇਹ ਕਿਹੜੇ ਮੂੰਹ ਦੇ ਨਾਲ ਇਹ ਬਿਸ਼ਰਮ ਲੋਕ ਇਹਨਾਂ ਨੂੰ ਇਹ ਵਧਾਈਆਂ ਦੇ ਰਹੇ ਆ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਉਹਦੇ ਇਹਨਾਂ ਨੇ ਸਿਕਟਾਂ ਪੀ ਕੇ ਹਰ ਮੰਦਰ ਸਾਹਿਬ ਦੇ ਵਿੱਚ ਸਿੱਟੀਆਂ ਥੋੜੇ ਗੁਰਦੁਆਰੇ ਅੱਜ ਵੀ ਢਾਏ ਜਾ ਰਹੇ ਆ ਥੋੜੇ ਹਰ ਮੰਦਰ ਸਾਹਿਬ ਤੇ ਅੱਜ ਵੀ ਤੋਫਾਂ ਦੇ ਟੈਂਕਾਂ ਦੀਆਂ ਤਿਆਰੀਆਂ ਹੋ ਰਹੀਆਂ ਕਰਨੀਆਂ ਜੇਕਰ ਬੀਜੇਪੀ ਆ ਜਾਂਦੀ ਹੈ ਜੀ ਜੀ ਪੰਜਾਬ ਚ ਬਾਦਲ ਕੇ ਆ ਜਾਂਦੇ ਆ ਸਿੱਖਾਂ ਦੇ ਬੜੇ ਮਾੜੇ ਦਿਨ ਆਉਣ ਵਾਲੇ ਆ ਸੋ ਦੋਸਤੋ ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਅੱਜ ਅਸੀਂ ਪਹੁੰਚਿਆ ਮੁਕਸਰ ਸਾਹਿਬ ਦੀ ਧਰਤੀ ਤੇ ਜਿੱਥੇ ਕਿ ਸਾਡੇ ਨਾਲ ਲੜਨੀਆਂ ਫੌਜਾਂ ਹੈਗੀਆਂ ਨੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਥ ਦੇ ਵਿੱਚ ਨਿਹੰਗ ਸਿੰਘਾਂ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਆਪਣੇ ਸਮੇਂ ਦੇ ਵਿੱਚ ਸੋ ਅੱਜ ਇਹ ਬਜ਼ੁਰਗ ਹੋ ਚੁੱਕੇ ਨੇ ਅੱਜ ਇਹ ਗੋਡਿਆਂ ਤੋਂ ਰਹਿ ਚੁੱਕੇ ਨੇ ਸੋ ਅੱਜ ਅਸੀਂ ਇਹਨਾਂ ਦੇ ਕੋਲ ਮਿਲਣ ਵਾਸਤੇ ਆਏ ਆਂ ਜੀ ਜਿਸ ਤਰ੍ਹਾਂ ਹਰੇਕ ਧਰਮ ਦਾ ਸਤਿਕਾਰ ਕਰਦੇ ਆਂ ਭਾਵੇਂ ਮੁਸਲਮਾਨ ਧਰਮ ਹੈ ਭਾਵੇਂ Hindu ਧਰਮ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਸੋ ਗੱਲਬਾਤ ਕਰਦੇ ਆ ਰਾਮ ਮੰਦਰ ਦੇ ਵਾਸਤੇ ਕਿ ਉੱਥੋਂ ਦਾ ਮੁੱਦਾ ਕਈ ਸਿੱਖਾਂ ਨੇ ਵਿਰੋਧ ਕੀਤਾ ਕਈ ਸਿੱਖਾਂ ਨੇ ਜਿਹੜਾ ਉਹਦਾ ਪੱਖ ਲਿਆ ਕਈ ਨਿਹੰਗ ਸਿੰਘ ਜਥੇਬੰਦੀਆਂ ਉੱਤੇ ਪਹੁੰਚੀਆਂ ਵੀ ਹੈਗੀਆਂ ਨੇ ਸੋ ਗੱਲਬਾਤ ਕਰਦੇ ਆਂ ਬਾਬਾ ਜੀ ਨਾਲ ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੀ ਜਾਇਆ ਜੇ ਆਪਣੇ ਵਿਚਾਰ ਆਪਣੇ ਕਮੈਂਟ ਵੀਡੀਓ ਨੂੰ ਲਾਈਕ ਵੀ ਕਰੀ ਜਾਇਆ ਜੇ ਸੋ ਗੱਲਬਾਤ ਕਰਦੇ ਆਂ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਖਾਲਸਾ ਜੀ ਤੁਹਾਡਾ ਨਾਮ ਕੀ ਹੈਗਾ ਜੀ ਬਾਬਾ ਜੀ ਨਾਂ ਹਮੀਰ ਸਿੰਘ ਖਾਲਸਾ ਖਾਲਸਾ ਜੀ ਜਿਸ ਤਰ੍ਹਾਂ ਕੱਲ 22 ਜਨਵਰੀ ਨੂੰ ਮੋਦੀ ਸਰਕਾਰ ਦੇ ਵੱਲੋਂ ਜਿਹੜਾ ਉਦਗਟਨ ਕੀਤਾ ਗਿਆ ਰਾਮ ਮੰਦਿਰ ਦਾ ਉਹਦੇ ਵਿੱਚ ਕਈ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਹੈਗਾ ਤੇ ਕਈ ਜਥੇਬੰਦੀਆਂ ਨੇ ਉਹਦਾ ਪੱਖ ਵੀ ਲਿਆ ਹੈ ਵੀ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਵਧਾਈ ਦੇ ਪਾਤਰ ਨੇ ਕਿਵੇਂ ਵੇਖਦੇ ਹੋ ਤੁਹਾਡਾ ਕੀ ਨਜ਼ਰੀਆ ਹੈਗਾ ਵੇਖੋ ਜੀ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕੱਲ ਉਹਦਾ ਉਦ ਘਾਟਨ ਕੀਤਾ ਹੈ ਹੂੰ ਹੂੰ ਜਿਵੇਂ ਮਲੇਮ ਸਿੰਘ ਦੀ ਸਰਕਾਰ ਸੀ ਯੂਪੀ ਦੇ ਵਿੱਚ ਜੀ ਇਹਨਾਂ ਹਿੰਦੂਆਂ ਨੇ ਇੱਥੋਂ ਜਦੋਂ ਗਏ ਆ ਵੀ ਅਸੀਂ ਉੱਥੇ ਥੜੇ ਦੀ ਸੇਵਾ ਕਰਨ ਜਾਣੀ ਹੈ ਹੂੰ ਹੂੰ ਤੇ ਇਹ ਗੰਟੀਆਂ ਥੋੜੇ ਵਿੱਚ ਲਗਾਏ ਗੱਡੀਆਂ 'ਚ ਰੱਖ ਕੇ ਹੂੰ ਸਰਕਾਰ ਦੇ ਉੱਤੇ ਵੀ ਇਹਨਾਂ ਨੇ ਹਮਲੇ ਕੀਤੇ ਸਰਕਾਰ ਕੋਲੇ ਖੜੀ ਦੇ ਦੇ باوجود ਵੀ ਇਹਨਾਂ ਨੇ ਜਿਹੜੀ ਉਹ ਬਾਫਰੀ ਮਾਸਜ ਸੀ ਉਹ ਇਹਨਾਂ ਨੇ ਗਰਾਤੀ ਉਹਦੇ ਵਿੱਚ ਜਿਹੜਾ ਹੁਣ ਸੁਖਵੀਰ ਬਾਦਲ ਨੇ ਬਿਆਨ ਦਿੱਤਾ ਵੀ ਜਿਹੜੇ ਸਿੱਖ ਹੈ ਉਹ 90% ਹੈ ਹਮ ਕਿ ਜਿਹੜੇ ਮੁਸਲਮਾਨ ਹੈ ਉਹ 18% ਹੈ ਉਹਨਾਂ ਨੂੰ ਵੀ ਖਤਰਾ ਹੈ ਬੀਜੇਪੀ ਤੋਂ ਸਾਨੂੰ ਵੀ ਖਤਰਾ ਹੈ ਤੇ ਜਦੋਂ ਬਾਫਰੀ ਮਾਸਜ ਤੇ ਢਾਈ ਸੀ ਤੇ ਉਦੋਂ ਇਹਦਾ ਜਿਹੜਾ ਪਿਓ ਪ੍ਰਕਾਸ਼ ਚੰਦ ਬਾਦਲ ਹੈ ਉਦੋਂ ਉਹ ਜੱਥੇ ਲੈ ਕੇ ਗਿਆ ਸੀ ਆ ਬਾਪਰੀ ਮਸਜਿਦ ਟੌਂਦੇ ਹੱਕ ਦੇ ਵਿੱਚ ਭਾਜਪੀ ਦੇ ਨਾਲ ਗਿਆ ਸੀ ਆਰਐਸਐਸ ਦੇ ਨਾਲ ਗਿਆ ਸੀ ਜੀ ਕਿ ਸਿਮਰਜੀਤ ਸਿੰਘ ਸਿੰਘ ਮਾਨ ਆ ਜਿਹੜੇ ਉਹ ਉਹਨਾਂ ਦੇ ਬਰੁੱਧ ਗਏ ਸੀ ਉਹ ਮੁਸਲਮਾਨਾਂ ਦੇ ਹੱਕ ਚ ਗਏ ਸੀ ਉਹ ਗੱਲਾਂ ਮੇਰੇ ਅੱਜ ਵੀ ਯਾਦ ਹੈ ਜੀ ਜੀ ਜੋ ਕੱਲ ਇਹਨਾਂ ਨੇ ਉੱਥੇ ਉਹ ਇਕੱਟਣ ਕੀਤਾ ਹੈ ਹਾਂਜੀ ਉਹਦੇ ਵਿੱਚ ਅੱਧੇ ਜਿਹੜੇ ਇਹਨਾਂ ਦੇ ਸਾਧੂ ਸੰਤ ਹੈ ਉਹਨਾਂ ਦੀਆਂ ਵੀਡੀਓ ਅੱਜ ਵੀ ਚੱਲ ਰਹੀਆਂ ਐ ਓਹੋ ਇੱਕ ਮਤ ਨਹੀਂ ਹੂੰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੋ ਸਾਡਾ ਹਿੰਦੂ ਸੰਧਾਨਤ ਸੀ ਉਹਨੂੰ ਛਿੱਕੇ ਤੇ ਟੰਗ ਕੇ ਮੋਦੀ ਨੇ ਉਦ ਘਾਟਨ ਕੀਤਾ ਹੈ ਇਹ ਤਾਂ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਕੀ ਮਰਜ਼ਾਦਾ ਹੈ ਵੀ ਕਿਵੇਂ ਇਹਨਾਂ ਨੇ ਉਹਦਾ ਉਦ ਘਾਟਨ ਕੀਤਾ ਹੈ ਜਿਹੜੇ ਲੋਕ ਕਹਿੰਦੇ ਵੀ ਅਸੀਂ ਉਹਨੂੰ ਵਧਾਈਆਂ ਦੇਣੀਆਂ ਹੂੰ ਇਹ ਲੋਕ ਭੁੱਲ ਗਏ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਾਂਦਾ ਹਿੰਦੂ ਧਰਮ ਬਚਾਇਆ ਸੀ ਜਦੋਂ ਕਸ਼ਮੀਰ ਦੇ ਪੰਡਤਾਂ ਕੇ ਇਹਨਾਂ ਦੇ ਚਰਨੀ ਲੱਗੇ ਗੁਰੂ ਤੇਗ ਬਹਾਦਰ ਦੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਆ ਕੇ ਇਹਨਾਂ ਪਿੱਛੇ ਸੀਸ ਦਿੱਤਾ ਜਿਸ ਵੇਲੇ ਇੰਦਰਾ ਮਾਰੀ ਗਈ ਹੈ ਉਸ ਵੇਲੇ ਉਹੀ ਗੁਰੂ ਤੇਗ ਬਹਾਦਰ ਦਾ ਜਿਹੜਾ ਗੁਰਦੁਆਰਾ ਸੀਗਾ ਇਹਨਾਂ ਦੇ ਗੁੰਡਿਆਂ ਨੇ ਕਾਂਗਰਸ ਦੇ ਗੁੰਡਿਆਂ ਨੇ ਭਾਜਪਾ ਦੇ ਆਰਐਸਐਸ ਦੇ ਬੰਦਿਆਂ ਨੇ ਨਾਲੇ ਗੁਰਦੁਆਰਿਆਂ ਨੂੰ ਸਾੜਿਆ ਤੇ ਨਾਲੇ ਜਿਹੜੇ ਸਾਡੇ ਸਿੱਖਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਕਿ ਜਿਨ੍ਹਾਂ ਦਾ ਅੱਜ ਤੀਕ ਵੀ ਸਾਨੂੰ ਅਨਸਾਫ਼ ਨਾ ਕਾਂਗਰਸ ਨੇ ਦਿੱਤਾ ਹੈ ਇਹ ਦਿੱਲੀ ਦੇ ਵਿੱਚ ਕਿਤੇ ਦਿੱਲੀ ਕਾਨਪੁਰ ਕਲਕੱਤਾ ਬੰਬਾ ਫੈਟੇਸ਼ਨਾਂ ਦੇ ਵਿੱਚ ਜਿਹੜੇ ਸਾਡੇ ਧਰਮੀ ਫੌਜੀ ਆਉਂਦੇ ਸੀ ਉਹਨਾਂ ਨੂੰ ਵੀ ਇਹਨਾਂ ਨੇ ਮਾਰਿਆ ਤੇ ਅੱਜ ਤੀਕ ਕੋਈ ਸਾਨੂੰ ਨਾ ਹਾਈ ਕੋਰਟੋਂ ਨਾ ਸੁਪਰੀਮ ਕੋਰਟੋਂ ਨਾ ਸਰਕਾਰਾਂ ਤੋਂ ਸਾਨੂੰ ਅੱਜ ਤੀਕ ਜਿਹੜਾ ਅਨਸਾਫ਼ ਨਹੀਂ ਮਿਲਿਆ ਜੀ ਤੇ ਨਾ ਹੀ ਮਿਲਣ ਦੀ ਕੋਈ ਸਾਨੂੰ ਆਸ ਹੈ ਜਿਹੜੀ ਇਹ ਆਰਐਸਐਸ ਦੇ ਜਿਹੇ ਝੰਡੇ ਐ ਇਹਨਾਂ ਨੇ ਬੜੇ ਚਿਰ ਦਾ ਕਿਹਾ ਵੀ ਅਸੀਂ ਹਿੰਦੂ ਰਾਜ ਹਿੰਦੂਤਾ ਆਪ ਸਾਡਾ ਹੋਊਗਾ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਉਹਦੇ ਉੱਤੇ ਇਹ ਚੱਲ ਰਿਹਾ ਕੱਲ ਤੁਸੀਂ ਵੇਖਿਆ ਉਹਨਾਂ ਸਾਰਾ ਵੀ ਜਿਹੜਾ ਇਹ ਭਗਮਾ ਹੀ ਇਹਨਾਂ ਦਾ ਸਾਰਾ ਕੱਲ ਭੇਸ ਇਹਨਾਂ ਨੇ ਧਾਰਿਆ ਹੋਇਆ ਸੀ ਜਿਹੜੇ ਸਾਡੇ ਪ੍ਰਚਾਰਕਾ ਜਿਵੇਂ ਬਨਤਾ ਸਿੰਘ ਮੁੰਡੇ ਪਿੰਡ ਵਾਲੇ ਨੇ ਕਿਹਾ ਹੈ ਵੀ ਮੈਂ ਵਧਾਈ ਦੇਣਾ ਹੈ ਇਹਨਾਂ ਨੇ ਆਪਣਾ ਜਿਹੜਾ ਮੰਦਿਰ ਦਾ ਉਹ ਘਾਟਨ ਕੀਤਾ ਹੈ ਮੈਂ ਸਿੰਘ ਸਹਿਬਾਨ ਜੀ ਤੁਹਾਨੂੰ ਇੱਕ ਮੇਰੀ ਬੇਨਤੀ ਆ ਤੁਸੀਂ ਬੜੇ ਵਿਦਵਾਨ ਹੈ ਜਿਹੜੀ ਆਰਐਸਐਸ ਹੈ ਵਰਜੰਗਦਾਲਾ ਹੈ ਬੀਜੇਪੀ ਹੈ ਸਿਰਸਹਣਾ ਵਾਲੇ ਆ ਜਦੋਂ ਇਹਨਾਂ ਨੇ ਉਹ ਸੂਰੀ ਸੂਰ ਮਾਰਿਆ ਆਪਣਾ ਅੰਮ੍ਰਿਤਸਰ ਵਾਲਾ ਜਿਹੜਾ ਕਹਿੰਦਾ ਸੀ ਮੈਂ ਸਿੱਖਾਂ ਦੀਆਂ ਧੀਆਂ ਪੈਣਾ ਦੇ ਨਾਲ ਪੈਣਾ ਹੈ ਸਿੱਖਾਂ ਦੀਆਂ ਮੈਂ ਕੁੜੀਆਂ ਲਿਆਉਣਾ ਖਿੱਚ ਕੇ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਇਹ ਰਾਮ ਹੈ ਰਾਮ ਮੰਦਿਰ ਹਰਮੰਦਰ ਸਾਹਿਬ ਦੇ ਨਾਲ ਸਾਡਾ ਰਾਮ ਲੱਗਦਾ ਹੈ ਵੀ ਅਸੀਂ ਇਹਦੇ ਉੱਤੇ ਟੈਕ ਕਰਾਂਗੇ ਅੱਜ ਤੂੰ ਇਹਨਾਂ ਨੂੰ ਵਧਾਈਆਂ ਦੇਣਾ ਹੈ ਤੇ ਜੇ ਕਰੇ ਕੱਲ ਨੂੰ ਟੈਕ ਕਰਦੇ ਆ ਹਰਮੰਦਰ ਸਾਹਿਬ ਤੇ ਜਵੇਂਦਰਾਂ ਨੇ ਕੀਤਾ ਸੀ ਤੇ ਕੀ ਤੂੰ ਇਹਨਾਂ ਨੂੰ ਕੱਲ ਨੂੰ ਇਹਨਾਂ ਨੂੰ ਵੀ ਵਧਾਈਆਂ ਦੇਵੇਂਗਾ ਜਿਵੇਂ ਤੂੰ ਅੱਜ ਇਹਨਾਂ ਨੂੰ ਵਧਾਈਆਂ ਦੇ ਰਿਹਾ ਹੈ ਉਹ ਤਾਂ ਕਹਿੰਦੇ ਅਸੀਂ ਹਰਮੰਦਰ ਸਾਹਿਬ ਦੇ ਉੱਤੇ ਟੈਕ ਕਰਾਂਗੇ ਰਾਮ ਰਾਮ ਹਰ ਮੰਦਰ ਦੇ ਸਾਡਾ ਇਹ ਨਾਲ ਲੱਗਦਾ ਹੈ ਇਹ ਵਿਸ਼ਨੂੰ ਦਾ ਮੰਦਰ ਹੈ ਉਹ ਬੜੇ ਬੇਰੀ ਉਹਨਾਂ ਨੇ ਬੀਜੇਪੀ ਵਾਲਿਆਂ ਨੇ ਆਰਐਸਐਸ ਨੇ ਗੱਲ ਕਹੀ ਹੈ ਵੀ ਇਹ ਵਿਸ਼ਨੂੰ ਦਾ ਮੰਦਰ ਹੈ ਵੀ ਉਹਨਾਂ ਨੇ ਕਿਹਾ ਸੀ ਅਸੀਂ ਗੁਰੂ ਨਾਨਕ ਦੇ ਪਹਿਲੇ ਜਾਮੇ ਚਾਵਾਂਗੇ ਫਿਰ ਉਹਨਾਂ ਨੇ ਗੁਰੂ ਅਰਜਨ ਦੇਵ ਚ ਕਿਹਾ ਵੀ ਜਿਹੜਾ ਵੀ ਸਾਡਾ ਵਿਸ਼ਨੂੰ ਆਊਗਾ ਇਹ ਉਹਦਾ ਕਹਿੰਦੇ ਸ ਹੈ ਹਰ ਮੰਦਰ ਸਾਹਿਬ ਵੀ ਸਾਡਾ ਜੇਕਰ ਕੱਲ ਨੂੰ ਇਹ ਉਤੇ ਟੈਗ ਕਰਦੇ ਐ ਜੀ ਜੀ ਤੇ ਫਿਰ ਤੂੰ ਫਿਰ ਫਿਰ ਵੀ ਇਹਨਾਂ ਨੂੰ ਵਧਾਈਆਂ ਦੇਵੇਂਗਾ ਵੀ ਮੈਂ ਇਹ ਤੁਹਾਡਾ ਜਿਹੜਾ ਬਿਆਨ ਹੈ ਤੁਸੀਂ ਇਹ ਬਹੁਤ ਗਲਤ ਦਿੱਤਾ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਐ ਵੀ ਇਹਨਾਂ ਨੂੰ ਅਸੀਂ ਵਧਾਈਆਂ ਦੇਣੇ ਆ ਖਾਲਸਾ ਜੀ ਜਿਸ ਤਰ੍ਹਾਂ ਤੁਸੀਂ ਗੱਲ ਬਾਤ ਕੀਤੀ ਹੈਗੀ ਆ ਰਾਮ ਮੰਦਰ ਦੀ ਜਿਹੜੇ ਸਿੱਖਾਂ ਦੇ ਗੁਰਦੁਆਰੇ ਜਿਵੇਂ ਆਪਾਂ ਗੱਲ ਕਰੀਏ ਗੁਰਦੁਆਰਾ ਗਿਆਨ ਗੋਦੜੀ ਹੈਗਾ ਜਾਂ ਮੰਗੂ ਮੱਠ ਹੈਗਾ ਜਾਂ ਡਾਂਗਮਰ ਗੁਰਦੁਆਰਾ ਹੈਗਾ ਉਹ ਜਿਹੜੇ ਗੁਰਦੁਆਰੇ ਇਹ ਹਿੰਦੂਆਂ ਦੇ ਵੱਲ ਢਾਏ ਗਏ ਸੀ ਅੱਜ ਵੀ ਉੱਥੇ ਸਰਕਾਰੀ ਦਫ਼ਤਰ ਬਣੇ ਹੋਏ ਨੇ ਜਾਂ ਉੱਥੇ ਮੰਦਰ ਬਣਾ ਦਿੱਤੇ ਗਏ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੇਖੋ ਜੀ ਇਹ ਜਿਹੜਾ ਗਿਆਨ ਗੋਦੜੀ ਗੁਰਦੁਆਰਾ ਢਾਇਆ ਹੈ ਜੀ ਹਰਦوار ਡਾਂਗਮਾਰ ਫਿਰ ਇੱਕ ਗੁਰਦੁਆਰਾ ਪੱਥਰਸਰ ਵੀ ਇਹ ਇੱਕ ਨਹੀਂ ਉਦੋਂ ਪਿੱਛੋਂ ਮੈਂ ਵੀਡੀਓ ਵੇਖੀ ਆ ਕੋਈ ਫੌਜ ਦਾ ਰਸਤਾ ਸੀ ਅੱਗੇ ਉਹਨਾਂ ਦੀ ਛੌਨੀ ਸੀ ਉੱਥੇ ਗੁਰਦੁਆਰਾ ਸੀ ਇਹਨਾਂ ਨੇ ਉਹਦੇ ਰਸਤੇ ਵੀ ਬੰਦ ਕਰਤੇ ਉੱਥੇ ਇੱਕ ਬੀਬੀ ਸੀ ਫੌਜ ਦੀ ਬਹੁਤ ਵੱਡੀ ਅਫਸਰ ਜੀ ਜੀ ਬੜੀ ਸਿੱਖਾਂ ਨੇ ਉਹਦੀ ਮੰਤ ਕੀ ਕੀ ਪਰ ਉਹ ਨਹੀਂ ਮੰਨੀ ਉਹ ਤੋਂ ਪਿੱਛੋਂ ਥੋੜੇ ਜਿਹੇ ਦਿਨ ਹੈ ਇੱਕ ਹੋਰ ਆਈ ਵੀਡੀਓ ਵੀ ਹਾਈ ਕੋਰਟ ਦੇ ਹੁਕਮਾਂ ਨੂੰ ਰੱਦ ਕਰਕੇ ਤੇ ਬਲਡੋਜ਼ਰ ਦੇ ਨਾਲ ਗੁਰਦੁਆਰਾ ਉਟਾਇਆ ਗਿਆ ਕਿਹੜੇ ਵਾਲਾ ਇਹ ਥੋੜੇ ਜਿਹੇ ਦਿਨ ਹੀ ਹੋ ਗਏ ਮੈਨੂੰ ਉਹ ਵਿਸਰ ਗਿਆ ਵੀ ਉਹ ਸ਼ਹਿਰ ਕਿਹੜਾ ਸੀਗਾ ਨਹੀਂ ਮੈਂ ਤੁਹਾਨੂੰ ਦੱਸ ਦਿੰਦਾ ਉਹ ਨਹੀਂ ਤਾਂ ਆਹ ਹੁਣ ਹੀ ਟਾਇਆ ਥੋੜੇ ਜੇ ਦੇਣੀ ਹੋਏ ਆ ਵੀਡੀਓ ਆਈ ਹੈ ਵੀ ਜਿਹੜੇ ਵਧਾਈਆਂ ਦਿੰਦੇ ਆ ਉਹਨਾਂ ਨੇ ਤਾਂ 860 ਤੋਂ ਆਪਦਾ ਬਦਲਾ ਲੈ ਲਿਆ ਵੀ ਮੁਗਲਾਂ ਨੇ ਇਹ ਕਹਿੰਦੇ ਵੀ ਸਾਡਾ ਹਰਮ ਵੀ ਮੰਦਰ ਢਾਕੇ ਮਸਜਿਦਾਂ ਬਣਾਈਆਂ ਜਿਵੇਂ ਅਸੀਂ ਢਾਕੇ ਮੰਦਰ ਬਣਾ ਲਿਆ ਫਿਰ ਇਹਨਾਂ ਨੂੰ ਇਹ ਤਾਂ ਪੁੱਛ ਲੋ ਵੀ ਸਾਡੇ ਦਾ ਸਾਰੇ ਅਜੇ 30 ਸਾਲ ਹੋ ਗਏ ਗੁਰਦੁਆਰੇ ਢਾਇਆਂ ਨੂੰ 84 ਵੇਲੇ ਢਾਏ ਆ ਉਹਦੇ ਪਿੱਛੋਂ ਢਾਏ ਆ ਜੇਕਰ ਤੁਹਾਡੇ ਇੰਨੇ ਹੀ ਲਿੰਕ ਹੈ ਤੇ ਇਹਨਾਂ ਨੂੰ ਕਹੋ ਸਾਨੂੰ ਮਨਜ਼ੂਰੀ ਦਿਓ ਸਾਡੇ ਗੁਰਦਵਾਰੇ ਪਹਿਲੀ ਗੱਲ ਤਾਂ ਉਹ ਢਾਏ ਕਿਉਂ ਗਏ ਉਹਨਾਂ ਗੁਰਦਵਾਰਿਆਂ ਦਾ ਕਸੂਰ ਕੀ ਸੀ ਜੇਕਰ ਤੁਹਾਡੇ ਇੰਨੇ ਹੀ ਇਹਨਾਂ ਨਾਲ ਹਿੱਤ ਪਿਆਰੇ ਐ ਤੇ ਤੁਸੀਂ ਉਹ ਗੁਰਦਵਾਰੇ ਬਣਾ ਕੇ ਵਿਖਾਓ ਤੁਹਾਡੇ ਗੁਰਦਵਾਰੇ ਅੱਜ ਵੀ ਢਾਏ ਜਾ ਰਹੇ ਐ ਤੁਹਾਡੇ ਹਰਮੰਦਰ ਸਾਹਿਬ ਤੇ ਅੱਜ ਵੀ ਤੋਫਾਂ ਦੇ ਟੈਂਕਾਂ ਦੀਆਂ ਤਿਆਰੀਆਂ ਹੋ ਰਹੀਆਂ ਕਰਨੀਆਂ ਧਰਮੀ ਫੌਜੀਆਂ ਨਾਲ ਬਿਸਕਾਰੇ ਕਿ ਕਿੱਥੇ ਜਾ ਰਹੇ ਐ ਫੌਜ ਦੇ ਵਿੱਚ ਹੁਣ ਆ ਜਿਹੜੇ ਹੁਣ ਫੌਜੀ 3-4ਾਂ ਦੀਆਂ ਲਾਸ਼ਾਂ ਆਈਆਂ ਐ ਜਿਹੜੇ ਅਗਨੀ ਦਾ ਇਹਨਾਂ ਨੇ ਨਾਂ ਰੱਖਿਆ ਵੀ ਅਗਨੀ ਅਗਨੀ ਵੀਰ ਅਗਨੀ ਵੀਰ ਉਹਦੇ ਵਿੱਚ ਗੋਲੀ ਤਾਂ ਜਿਹੜੇ ਪਹਿਲੇ ਫੌਜੀ ਆ ਉਹਨਾਂ ਨੇ ਵੀ ਉਹੀ ਵਾਜਦੀ ਆ ਤੇ ਅਗਨੀ ਵੀਰ ਵਾਲਿਆਂ ਨੂੰ ਉਹੀ ਵਾਜਦੀ ਆ ਉਹਨਾਂ ਦੇ ਸਸਕਾਰ ਦੇ ਉੱਤੇ ਵੀ ਇਹ ਆਪਣਾ ਵੀ ਸਲਾਮੀ ਦੇਣ ਬੀਜੇਪੀ ਵਾਲੇ ਨਹੀਂ ਆਉਂਦੇ ਸਹੀ ਗੱਲ ਆ ਵੀ ਇੰਨਾ ਇਹ ਸਿੱਖਾਂ ਨਾਲ ਬੇਦਕਰਾ ਕਰ ਰਿਹਾ ਹੈ ਕਿ ਕਿਹੜੇ ਮੂੰਹ ਨਾਲ ਇਹ ਵਧਾਈਆਂ ਦੇ ਰਿਹਾ ਵੀ ਇਹ ਇਹ ਭੁੱਲ ਗਏ ਵੀ ਹਰਮੰਦਰ ਸਾਹਿਬ ਦੇ ਵਿੱਚ ਜਦੋਂ ਟੈਕ ਕੀਤਾ ਹੈ ਜੂਨ 84 ਨੂੰ ਉਦੋਂ ਪਹਿਲਾਂ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਉਹਦੇ ਇਹਨਾਂ ਨੇ ਸਿਕਟਾਂ ਪੀ ਕੇ ਹਰਮੰਦਰ ਸਾਹਿਬ ਦੇ ਵਿੱਚ ਸਿੱਟੀਆਂ ਉਦੋਂ ਪਿੱਛੋਂ ਹਰਬੰਸ لال ਖੱਡਨਾ ਅੰਮ੍ਰਿਤਸਰ ਦਾ ಬಿಜೆಪಿ ਦਾ ਉਹਨੇ ਗੁਰੂ ਰਾਮਦਾਸ ਦੀ ਫੋਟੋ ਲੱਗੀ ਸੀ ਸਟੇਸ਼ਨ ਤੇ ਬਹੁਤ ਵੱਡੀ ਉਹ ਲਾ ਕੇ ਉਹ ਪੰਨੀ ਉੱਤੇ ਉਹਦੇ ਪਿਸ਼ਾਬ ਕੀਤਾ ਉੱਤੇ ਉਹਦੇ ਸਿਕਟਾਂ ਦੇ ਧੁਮੇ ਮਾਰੇ ਇਹ ਅਜੇ ਕਿਹੜੇ ਮੂੰਹ ਦੇ ਨਾਲ ਇਹ ਬੇਸ਼ਰਮ ਲੋਕ ਇਹਨਾਂ ਨੂੰ ਇਹ ਵਧਾਈਆਂ ਦੇ ਰਹੇ ਐ ਵੀ ਥੋੜਾ ਤਾਂ ਇਹ ਇਹ ਗੁਰਦੁਆਰੇ ਵੀ ਟਾਰਿਆ ਗੁਰੂਆਂ ਦੀਆਂ ਫੋਟੋ ਵੀ ਨਹੀਂ ਛੱਡ ਰਹੇ ਸਿੱਖਾਂ ਨੂੰ ਵੀ ਮਾਰ ਰਹੇ ਹੁਣ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਵੀਡੀਓ ਆਈਆਂ ਜਿਹੜੇ ਟਰੱਕ ਡਰਾਈਵਰ ਵਿਚਾਰੇ ਬਾਹਰ ਜਾਂਦੇ ਜਿਹਦੇ ਕਿਤੇ ਮਾੜੀ ਮੋਟ ਗੱਡੀ ਲੱਗ ਜਾਂਦੀ ਹੈ ਉਹਨਾਂ ਨੂੰ ਕੇਸਾਂ ਦਾ ਫੜ ਫੜ ਕੇ ਧੂ ਧੂ ਕੇ ਭਈਏ ਮਾਰ ਰਹੇ ਐ ਇਹ ਸਹੀ ਖੜਾ ਜਦੋਂ ਦੀ ਇਹ ਬੀਜੇਪੀ ਆਈ ਐ ਤੇ ਕਾਂਗਰਸ ਸਾਡੇ ਤੇ ਉਹ ਜੁਲਮ ਹੋਏ ਆ ਜਿਹੜੇ ਦੱਸਣ ਤੋਂ ਬਾਹਰ ਐ ਤੇ ਜੇਕਰ ਤੁਹਾਡੇ ਇੰਨੇ ਹੀ ਇਹਨਾਂ ਦੇ ਨਾਲ ਲੈ ਕੇ ਚੰਗੇ ਐ ਤੇ ਤੁਹਾਡਾ ਇਸੇ ਭਾਜਪੀ ਨੇ ਅਮਰਤਪਾਲ ਨੂੰ ਜਿਹੜਾ ਆਸਾਮ ਦੀ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਗ੍ਰਹਿ ਮੰਤਰੀ ਨੇ ਵੀ ਉਹਨੂੰ ਕਹਿ ਕੇ ਉਹਨੂੰ ਹੀ ਵਾਪਸ ਲਾਇਓ ਉਹਦਾ ਗਨਾਹ ਕੀ ਐ ਵੀ ਗਨਾਹ ਤੇ ਇਹੀ ਸੀ ਨਾ ਵੀ ਅਮਰਤ ਛਕਾਉਂਦਾ ਸੀ ਉਹਨੂੰ ਉੱਥੇ ਡਿਗਰੂਪੁਰ ਭੇਜਿਆ ਜੇਲ੍ਹ ਚ ਆਸਾਮ ਚ ਜੇਕਰ ਤੁਹਾਡੇ ਇੰਨੇ ਹੀ ਇਹਨਾਂ ਦੇ ਨਾਲ ਲੈਂਕਾ ਐ ਫਿਰ ਭਾਈ ਰਾਜੂ ਆਣਾ ਫਿਰ ਦੂਜਾ ਜਗਤਾਰ ਸਿੰਘ ਹਵਾਰਾ ਸਾਡਾ ਅਕਾਲ ਤਖਤ ਦਾ ਜਹੇਦਾਰ ਹੈ ਫਿਰ ਹੋਰ ਸਿੰਘ ਹੈ 10 12 ਵੀ ਉਹਨਾਂ ਨੇ ਛਡਾ ਲੋ ਜਦੋਂ ਤੁਹਾਡੀ ਉਹ ਮੰਨਦੇ ਤਾਂ ਇੱਕ ਨਹੀਂ ਤੁਹਾਨੂੰ ਖਤਮ ਕਰਨ ਦੇ ਉਤਲੇ ਹੋਏ ਐ ਤੇ ਤੁਸੀਂ ਕਿਹੜੇ ਮੂੰਹ ਦੇ ਨਾਲ ਉਹਨਾਂ ਨੂੰ ਵਧਾਈਆਂ ਦਿੰਨੇ ਮੇਰੇ ਤਾਂ ਇਹ ਸਮਝਣ ਤੋਂ ਹੀ ਬਾਹਰ ਨਾ ਹੈ ਸਿੱਖ ਰਹਿਗੇ ਤੇ ਨਾ ਇਹ ਗੁਰੂ ਦੇ ਸਿੱਖ ਰਹਿਗੇ ਇਹ ਤਾਂ ਉਹ ਗੱਲ ਹੋ ਗਈ ਐ ਉਹ ਬਾਬਾ ਚਰਨੈਲ ਸਿੰਘ ਆ ਨਾ ਹੁੰਦਾ ਸੀ ਜੇ ਗੰਗਾ ਗਈ ਤੇ ਗੰਗਾ ਰਾਮ ਤੇ ਜਮਨਾ ਗਈ ਤੇ ਜਮਨਾ ਰਾਮ ਇਹਨਾਂ ਦੀ ਸਾਡੇ ਸਿੱਖਾਂ ਦੀ ਉਹ ਹਾਲਤ ਹੋਈ ਪਈ ਹੈ ਜਿਵੇਂ ਸਿਰਸੇ ਵਾਲਾ ਹੈਗਾ ਉਹਨੂੰ ਬਹੁਤ ਵਾਰ ਨੂੰ ਪਰੋਲ ਦੇ ਦਿੱਤੀ ਗਈਆ ਮਹੀਨਾ ਨਹੀਂ ਪੈਂਦਾ ਉਹਨੂੰ ਫਿਰ 50 ਦਿਨ ਦੀ ਪਰੋਲ ਦੇ ਦਿੱਤੀ ਗਈਆ ਕਿਵੇਂ ਵਿਖ ਦਿਓ ਇਹ ਜੀ ਜਿਹੜੀ ਬੀਜੇਪੀ ਹੈ ਨਾ ਜਿਹੜੀ ਇੰਦਰਾ ਤੋਂ ਖਾਨਾ ਜੰਗੀ ਰਹਿ ਗਈ ਸੀ ਜੇ ਬੀਜੇਪੀ ਦੁਬਾਰੇ ਆ ਗਈ ਤੇ ਪੰਜਾਬ ਦੇ ਵਿੱਚ ਬਾਦਲ ਆ ਗਿਆ ਵੀ ਜਿਵੇਂ ਪ੍ਰਕਾਸ਼ ਚੰਦ ਬਾਦਲ ਨੇ ਉਹ ਜੀਆਂ ਕਿਵੇਂ ਫਿਲਮਾਂ ਚਲਾਈਆਂ ਸੀ ਕਿਵੇਂ ਕਿਵੇਂ ਉਹ ਜੀਆਂ ਇਹਨਾਂ ਨੇ ਉਹ ਕੁੱਤ ਸੰਗ ਜਿਹੜੇ ਕਰਦੇ ਆ ਉਹ ਪੀਤੇ ਜਦੋਂ ਸਿੰਘ ਰੋਕਣ ਜਾਂਦੇ ਸੀ ਕਿਵੇਂ ਉਹਨਾਂ ਤੇ ਡਾਂਗਾ ਵਰਧੀਆਂ ਸੀ ਕਿਵੇਂ ਕਿਵੇਂ ਉਹਨਾਂ ਤੇ ਗੋਲੀ ਚੱਲੀ ਜੇਕਰ ਬੀਜੇਪੀ ਆ ਜਾਂਦੀ ਹੈ ਜੀ ਜੀ ਪੰਜਾਬ ਚ ਬਾਦਲ ਕੇ ਆ ਜਾਂਦੇ ਆ ਸਿੱਖਾਂ ਦੇ ਬੜੇ ਮਾਰੇ ਦਿਨ ਆਉਣ ਵਾਲੇ ਆ ਮੇਰੀ ਬੇਨਤੀ ਹੈ ਵੀ ਇਹ ਦੋ ਪਾਰਟੀਆਂ ਨੂੰ ਪੰਜਾਬ ਦੇ ਵਿੱਚ ਨਾ ਵੋਟ ਪਾਈ ਜਾਵੇ ਜੇਕਰ ਇਹ ਦੋਵੇਂ ਪਾਰਟੀਆਂ ਆ ਗਈਆਂ ਇਹ ਸਿੱਖਾਂ ਵਾਸਤੇ ਬਹੁਤ ਹਾਨੀਕਾਰਕ ਹੋਊਗਾ ਜੀ ਜੀ ਸਰਸੇ ਵਾਲਿਆਂ ਦੇ ਮਗਰ ਸੈਂਟਰ ਬੈਠੀ ਐ ਉਧਰੋਂ ਬਾਦਲ ਕੇ ਇਹ ਸਰਸੇ ਵਾਲਿਆਂ ਦੇ ਮਗਰ ਬੈਠੇ ਐ ਇਹਨਾਂ ਨੂੰ ਤਿੰਨ ਤਿੰਨ ਥਿਆਰ ਦਿੱਤੇ ਹੋਏ ਐ ਸਰਸੇ ਵਾਲੇ ਨੂੰ ਏਦੋਂ ਪਹਿਲਾਂ ਜੇਕਰ ਇਹ ਦੁਬਾਰੇ ਆ ਜਾਂਦੇ ਐ ਇਹਨਾਂ ਨੂੰ ਉਹੀ ਥਿਆਰ ਮਿਲਣਗੇ ਦੁਬਾਰੇ ਉਹੀ ਇਹਨਾਂ ਦੀਆਂ ਕੁੱਤ ਸੰਗਾ ਚੱਲਣਗੀਆਂ ਉਵੇਂ ਸਿੱਖਾਂ ਦੇ ਗੋਲੀਆਂ ਚੱਲਣਗੀਆਂ ਇਹ ਸਿੱਖਾਂ ਵਾਸਤੇ ਬਹੁਤ ਭਿਆਨਕ ਦੇਣਾ ਆ ਰਿਹਾ ਪਰ ਇਹ ਬੀਜਪੀ ਜਿਹੜੀ ਉਹਨੂੰ ਪਰੋ ਵੀਰੋ ਤੁਸੀਂ ਨਿਹੰਗ ਸਿੰਘ ਦੀਆਂ ਗੱਲਾਂ ਸੁਣੀਆਂ ਦੇਖੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਕੇ ਰਾਮ ਮੰਦਰ ਬਣਾ ਦਿੱਤਾ ਗਿਆ ਜਿਹੜੀ ਕਿ ਸਾਡੇ ਮੁਸਲਮਾਨ ਨੂੰ ਬਹੁਤ ਜ਼ਿਆਦਾ ਤਕਲੀਫ ਹੈ ਬੜਾ ਦੁੱਖ ਹੈ ਤੇ ਬਹੁਤ ਮਾੜਾ ਹੋਇਆ ਜਿਹੜੇ ਕਹਿੰਦੇ ਆ ਕਿ ਬਾਬਰੀ ਮਸਜਿਦ ਨੂੰ ਪਹਿਲੇ ਰਾਮ ਮੰਦਰ ਨੂੰ ਸ਼ਹੀਦ ਕਰਕੇ ਬਣਾਇਆ ਗਿਆ ਸੀ ਇਹ ਬਿਲਕੁਲ ਐਸੀ ਕੋਈ ਨਹੀਂ ਹੈ ਰਾਮ ਮੰਦਰ ਹੋਰ ਜਗ੍ਹਾ ਤੇ ਸੀ ਬਾਬਰੀ ਮਸਜਿਦ ਹੋਰ ਜਗ੍ਹਾ ਤੇ ਬਣਾਈ ਗਈ ਲੇਕਿਨ ਦੇਖੋ ਜਿਹੜੇ ਇਹਨਾਂ ਨੂੰ ਵਧਾਈਆਂ ਦਿੰਦੇ ਆ ਨਿਹੰਗ ਸਿੰਘ ਬਾਬਾ ਬੰਦਾ ਸਿੰਘ ਦੂਸਰੇ ਜਿਹੜੇ ਵੀ ਉਹਨਾਂ ਨੂੰ ਵਧਾਈਆਂ ਦਿੰਦੇ ਆ ਉਹਨਾਂ ਅੱਗੇ ਨਿਹੰਗ ਸਿੰਘ ਨੇ ਇੱਕ ਬੜਾ ਵੱਡਾ ਸਵਾਲ ਰੱਖਿਆ ਹੋਇਆ ਹੈ ਕਿ ਜਿਹੜੇ ਸਿੱਖਾਂ ਦੇ ਗੁਰਦੁਆਰੇ ਆ ਉਹਨਾਂ ਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਉਹਨਾਂ ਨੂੰ ਢਾਇਆ ਹੋਇਆ ਤੇ ਉਹ ਗੁਰਦੁਆਰ ਵੀ ਵਾਪਸ ਉਹਨਾਂ ਕੋਲ ਲੈਣ ਜਿਹੜਾ ਬੰਦੀ ਸਿੰਘ ਹੈ ਉਹਨਾਂ ਆਪਣੀ ਸਜ਼ਾ ਵੀ ਪੂਰੀ ਕਰ ਲਈ ਹੈ ਬੇਕਸੂਰ ਬੰਦੀ ਸਿੰਘ ਫੜ ਕੇ ਅੰਦਰ ਧੜੇ ਆ ਉਹਨਾਂ ਨੂੰ ਬਾਹਰ ਕਢਾ ਲੈਣਾ ਇਸ ਤੋਂ ਇਲਾਵਾ ਉਹ ਤਿਆਰੀ ਕਰਨ ਲਈ ਹੈ ਕਿ 1984 ਦੇ ਵਿੱਚ ਜਿਸ ਤਰ੍ਹਾਂ ਹਮਲਾ ਕੀਤਾ ਸੀ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਇਹਨਾਂ ਜੀ ਉਹ ਦੁਬਾਰਾ ਹਮਲਾ ਕਰਨ ਦੀ ਤਿਆਰੀ ਕਰਨ ਰਹੇ ਐ ਤੇ ਉਹਨਾਂ ਨੂੰ ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਹਟਾ ਲਓ ਇਹ ਜਿਹੜੇ ਸਵਾਲ ਐ ਨਿਹੰਗ ਸਿੰਘ ਦੇ ਦੇਖੋ ਬੜੇ ਵੱਡੇ ਸਵਾਲ ਐ ਬੜੇ ਤਗੜੇ ਤੇ ਬੜੇ ਚੁਗਵੇਂ ਸਵਾਲ ਐ ਇਹ ਜਦੋਂ ਕਿਸੇ ਨੂੰ ਕੀਤੇ ਜਾਣ ਤੇ ਫਿਰ ਇਹ ਕਹਿੰਦੇ ਜੀ ਇਹ ਨਫਰਤ ਫੈਲਾਉਂਦੇ ਐ ਇਹ ਸਿੱਖ ਜਿਹੜਾ Hindu ਭਾਈਚਾਰਾ ਨੂੰ ਖਤਮ ਕਰਨ ਰਿਹਾ ਸਿੱਖ Hindu ਭਾਈਚਾਰਾ ਬਿਲਕੁਲ ਕਾਇਮ ਰਹਿਣਾ ਚਾਹੀਦਾ ਵੈ ਲੇਕਿਨ ਜਿਹੜੀ ਜ਼ਿਆਤੀ ਜਿਹੜਾ ਗਲਤ ਕੰਮ ਦੇਖੋ ਵੀਰੋ ਅੱਜ ਅਗਰ ਮੁਸਲਮਾਨਾਂ ਦੀ ਵਾਰੀ ਆਈ ਹੈ ਮੁਸਲਮਾਨਾਂ ਦੀ ਮਸਜਿਦ ਸ਼ਹੀਦ ਹੋਈ ਹੈ ਤੇ ਕੱਲ ਨੂੰ ਇਹ ਵਾਰੀ ਆ ਜਾ ਕੇ ਸਿੱਖਾਂ ਦੀ ਵੀ ਆ ਸਕਦੀ ਹੈ ਕਿਉਂਕਿ ਸਿੱਖ ਵੀ ਘੱਟ ਗਿੰਦੀ ਦੇ ਵਿੱਚ ਹੈਗੇ ਆ ਸਿੱਖ ਜ਼ਿਆਦਾ ਨਹੀਂ ਹੈਗੇ ਮੁਸਲਮਾਨ ਤੇ ਬਹੁਤੇ ਹੈ ਲੇਕਿਨ ਕੀ ਉਹਨਾਂ ਵਿੱਚ ਸਲੂਕ ਤਵਾਕ ਨਹੀਂ ਹੈਗਾ ਇਸ ਕਰਕੇ ਉਹਨਾਂ ਨਾਲ ਇੰਜ ਹੋ ਗਿਆ ਤੇ ਸਿੱਖ ਤੇ 2% ਹੈਗੇ ਆ 2% ਸਿੱਖਾਂ ਦੇ ਨਾਲ ਜਦੋਂ ਇੰਦਾ ਸਲੂਕ ਹੋਇਆ ਦੇਖੋ ਵਾਰੀ ਕਿਸੇ ਦੀ ਵੀ ਆ ਸਕਦੀ ਹੈ ਤੇ ਨਿਹੰਗ ਸਿੰਘ ਨੇ ਬਹੁਤ ਵਧੀਆ ਚੰਗੀ ਗੱਲ ਕੀਤੀ ਹੈ ਕਿ ਹਰ ਪੈਰ ਪੈਰ ਤੇ ਸਿੱਖਾਂ ਦੇ ਨਾਲ ਅੱਲਾ ਦਾ ਸਲੂਕ ਹੋਉਂਦਿਆ ਜਦੋਂ ਕੋਈ ਸਿੱਖ ਫੌਜੀ ਸ਼ਹੀਦ ਹੋ ਜਾਂਦਾ ਵੈ ਤੇ ਉਹਨੂੰ ਕੋਈ ਸਲਾਮ ਨਹੀਂ ਦਿੱਤੀ ਜਾਂਦੀ ਉਹਨੂੰ ਕੋਈ ਸਨਮਾਨ ਨਹੀਂ ਦਿੱਤਾ ਜਾਂਦਾ ਸਿੱਖ ਡਰਾਈਵਰਾਂ ਦੇ ਨਾਲ ਦੇਖੋ ਕਿਸ ਤਰ੍ਹਾਂ ਉਹਨਾਂ ਦਾ ਬੁਰੇ ਉਹਨਾਂ ਦੇ ਹਾਲਾਤ ਕੀਤੇ ਜਾਂਦੇ ਆ ਹਰ ਜਗ੍ਹਾ ਦੇ ਸਿੱਖਾਂ ਨੂੰ ਤੋਨਾ ਲਾਇਆ ਜਾਂਦੇ ਆ ਤੇ ਫਿਰ ਚੰਦ ਲੋਕ ਹੈਗੇ ਆ ਜਿਹੜੇ ਕਿ ਵਾਵਾ ਕਰਦੇ ਆ ਭਾਜਪੀ ਦੀ ਵਾਵਾ ਕਰਕੇ ਉਹਨਾਂ ਦੇ ਨਾਲ ਲੜਨਾ ਚਾਹੁੰਦੇ ਆ ਤੇ ਨਿਹੰਗ ਸਿੰਘ ਕਹਿੰਦਾ ਕਿ ਨਾ ਹੀ ਗੁਰੂ ਦੇ ਸਿੱਖ ਰਹਿ ਗਏ ਆ ਤੇ ਨਾ ਹੀ ਹਿੰਦੂ ਬਣ ਗਏ ਵਿਚਕਾਰ ਅੜ ਗਏ ਆ ਵੀਰੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਹਰ ਲਾਜ਼ਮੀ ਕਰਨਾ ਆਪਣਾ ਢੇਰ ਸਾਰਾ ਖਿਆਲ ਰੱਖਣਾ ਦੁਆਉਂਦਾ ਹਾਂ ਜਿਆਦਾ ਰੱਖਣਾ ਅੱਲਾ ਫੇ